ਭਾਨਾ ਸਿੱਧੂ ਬੋਲ ਰਿਹਾ ਸੀ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਜਾਂ ਠੱਗ ਟਰੈਵਲ ਏਜੰਟਾਂ ਨੂੰ ਨੱਥ ਪਾਉਣ ਦੀ ਗੱਲ ਹੋ ਰਹੀ ਸੀ, ਪਰ ਉਲਟਾ ਉਹ ਤੇ ਕਹਿੰਦੇ ਪਰਚੇ ਹੋ ਗਏ।
ਇਕੱਲੇ ਭਾਨੇ ਸਿੱਧੂ ਦੀ ਗੱਲ ਨਹੀਂ ਹੈ ਇੱਥੇ, ਜਿਹੜਾ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਨੌਜਵਾਨੀ ਬਚਾਉਣ ਦੀ ਗੱਲ ਕਰਦਾ, ਇਹ ਜਿਹੜੇ ਸਰਕਾਰ ਆ ਉਹਦੀ ਦੁਸ਼ਮਣ ਬਣ ਜਾਂਦੀ ਆ। ਇਸ ਕਰਕੇ ਸਰਕਾਰ ਨੂੰ ਅੱਜ ਦਾ ਇਕੱਠ ਦੇਖ ਲੈਣਾ ਚਾਹੀਦਾ। ਭਾਨਾ ਸਿੱਧੂ ਅੰਮ੍ਰਿਤਪਾਲ ਉਹਦੀਆਂ ਜੜ੍ਹਾਂ 'ਚ ਬੈਠਣਗੇ। ਮੁੜ ਕੇ ਜਿਹੜੀ ਬਾਦਲ ਕੇ ਹਜੇ ਤੁਰੇ ਫਿਰਦੇ ਨੇ ਮਾੜੇ ਮੋਟੇ, ਕਾਂਗਰਸ ਤੁਰੀ ਫਿਰਦੀ ਆ, ਇਹਨਾਂ ਨੂੰ ਤਾਂ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਕਿਹਾ ਸੀ ਅਸੀਂ ਬੇਅਦਬੀਆਂ ਦੇ ਉਹ ਫੜਾਂਗੇ, ਦੋਸ਼ੀ ਫੜਾਂਗੇ। ਜਿਨ੍ਹਾਂ ਨੂੰ ਫੜਨਾ ਉਹਨਾਂ ਨੂੰ ਤਾਂ ਫੜਦੇ ਨਹੀਂ। ਸੰਦੀਪ ਬਰੇਟੇ ਵਰਗੇ ਜਿਹੜੇ ਗੁਰੂ ਸਾਹਿਬ ਦੇ ਦੋਸ਼ੀ ਨੇ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਬਾਈਬਲ ਵਾਲਾ ਉਹ ਪੇਸ਼ ਕਰਕੇ ਉਹਨਾਂ ਨੂੰ ਫੜਨਾ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਸੁਮੇਧ ਸੈਣੀ ਨੂੰ ਕਿਉਂ ਨਹੀਂ ਫੜਦੇ?
ਸਰਕਾਰ ਪੁਲਿਸ ਅੱਜ ਵੀ ਮੰਨਣ ਨੂੰ ਤਿਆਰ ਨਹੀਂ। ਪੁਲਿਸ ਕਹਿੰਦੀ ਕਿਸੇ ਤਰ੍ਹਾਂ ਦੀ ਕੋਈ ਵਧੀਕੀ ਨਹੀਂ ਹੋ ਰਹੀ, ਸ਼ਿਕਾਇਤਾਂ ਮਿਲੀਆਂ ਸਾਨੂੰ ਵੱਖ-ਵੱਖ ਥਾਵਾਂ ਤੋਂ, ਤਾਂ ਤਿੰਨ ਪਰਚੇ ਦਰਜ ਹੋਏ ਆ।
ਤੁਹਾਨੂੰ ਲੱਗਦਾ ਵੀ ਭਾਨਾ ਸਿੱਧੂ ਚੈਨ ਖੋਲ੍ਹਣ ਵਾਲਾ ਬੰਦਾ? ਤੇ ਇਹਨੇ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ 10,000 ਦਾ ਉੱਤੇ ਇਲਜ਼ਾਮ ਲਾਉਂਦੇ ਨੇ। ਇਹ ਕਿੱਡੀਆਂ ਗੱਲਾਂ ਘਟੀਆ ਹਰਕਤਾਂ ਇਹ ਸਰਕਾਰ ਉਤਰੀ ਆਈ ਆ।
ਸਰਕਾਰਾਂ ਨਾਲ ਝਾੜੂ ਵਾਲਿਆਂ ਦੀ, ਆਪ ਵਾਲਿਆਂ ਦੀ, ਕਹਿੰਦੇ ਪੁਰਾਣਿਆਂ ਨਾਲੋਂ ਸਾਡਾ ਇਹ ਫਰਕ ਹੈ ਕਿ ਅਸੀਂ ਆਮ ਘਰਾਂ ਚੋਂ ਆਏ ਹਾਂ, ਸਾਨੂੰ ਪਤਾ ਹੈ ਆਮ ਘਰਾਂ ਦੇ ਕੰਮ ਕੀ ਹੈ, ਆਮ ਲੋਕਾਂ ਦੇ ਕੰਮ ਕੀ ਹੈ। ਇੱਕ ਨੰਬਰ ਵੀ ਜਾਰੀ ਕੀਤਾ ਹੈ, ਕਹਿੰਦਾ ਕੋਈ ਕੰਮ ਪੈਂਦਾ ਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਘਰਾਂ ਤੱਕ ਆਵਾਂਗੇ ਕੰਮ।
ਫਿਰ ਉਰੇ ਆ ਜਾਣ ਕਰਨ ਕਰਮ।
ਭਾਨਾ ਸਿੱਧੂ ਦੇ ਹੱਕ ਵਿੱਚ ਵੱਖ-ਵੱਖ ਜਥੇਬੰਦੀਆਂ ਆ ਰਹੀਆਂ ਨੇ, ਇਸੇ ਤਰ੍ਹਾਂ ਨਿਹੰਗ ਜਥੇਬੰਦੀਆਂ ਵੀ ਆਈਆਂ ਨੇ। ਸਾਡੇ ਨਾਲ ਇਹ ਬਾਬਾ ਰਾਜਾ ਜੀ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਭਾਨਾ ਸਿੱਧੂ ਬੋਲ ਰਿਹਾ ਸੀ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਜਾਂ ਠੱਗ ਟਰੈਵਲ ਏਜੰਟਾਂ ਨੂੰ ਨੱਥ ਪਾਉਣ ਦੀ ਗੱਲ ਹੋ ਰਹੀ ਸੀ, ਪਰ ਉਲਟਾ ਉਹ ਤੇ ਕਹਿੰਦੇ ਪਰਚੇ ਹੋ ਗਏ।
ਦੇਖੋ, ਜਿੱਥੇ ਅਸੀਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਆਏ ਹਾਂ, ਸਪੋਰਟ ਕਰਦੇ ਹਾਂ। ਇਕੱਲੇ ਭਾਨੇ ਸਿੱਧੂ ਦੀ ਗੱਲ ਨਹੀਂ ਹੈ ਇੱਥੇ, ਜਿਹੜਾ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਪੰਜਾਬ ਦੀ ਨੌਜਵਾਨੀ ਬਚਾਉਣ ਦੀ ਗੱਲ ਕਰਦਾ, ਇਹ ਜਿਹੜੇ ਸਰਕਾਰ ਆ ਉਹਦੀ ਦੁਸ਼ਮਣ ਬਣ ਜਾਂਦੀ ਆ, ਕੋਈ ਹੋਵੇ। ਇਸ ਕਰਕੇ ਸਰਕਾਰ ਨੂੰ ਅੱਜ ਦਾ ਇਕੱਠ ਦੇਖ ਲੈਣਾ ਚਾਹੀਦਾ। ਜੇ ਸਰਕਾਰ ਨੇ ਉਹਨਾਂ ਨੂੰ ਨਾ ਰਿਹਾ ਕੀਤਾ, ਭਾਨਾ ਸਿੱਧੂ ਅੰਮ੍ਰਿਤਪਾਲ ਉਹਦੀਆਂ ਜੜ੍ਹਾਂ 'ਚ ਬੈਠਣਗੇ। ਮੁੜ ਕੇ ਜਿਹੜੀ ਬਾਦਲ ਕੇ ਹਜੇ ਤੁਰੇ ਫਿਰਦੇ ਨੇ ਮਾੜੇ ਮੋਟੇ, ਕਾਂਗਰਸ ਤੁਰੀ ਫਿਰਦੀ ਆ, ਇਹਨਾਂ ਨੂੰ ਤਾਂ ਕਿਸੇ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ। ਇਸ ਕਰਕੇ ਇਹਨਾਂ ਸਥਿਤੀ ਇਹੀ ਹੋਣੀ ਜਿਵੇਂ ਨੌਜਵਾਨਾਂ ਦਾ ਇਕੱਠ ਅੱਜ। ਲੋਕ ਸੱਚ ਦੇ ਰਾਹ ਤੇ ਚੱਲਦੇ ਨੇ। ਇਹਨੇ ਜਿਵੇਂ ਪਹਿਲਾਂ ਕਿਹਾ ਸੀ ਅਸੀਂ ਬੇਅਦਬੀਆਂ ਦੇ ਉਹ ਫੜਾਂਗੇ, ਦੋਸ਼ੀ ਫੜਾਂਗੇ। ਜਿਨ੍ਹਾਂ ਨੂੰ ਫੜਨਾ ਉਹਨਾਂ ਨੂੰ ਤਾਂ ਫੜਦੇ ਨਹੀਂ। ਸੰਦੀਪ ਬਰੇਟੇ ਵਰਗੇ ਜਿਹੜੇ ਗੁਰੂ ਸਾਹਿਬ ਦੇ ਦੋਸ਼ੀ ਨੇ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਬਾਦਲ ਕਿਆਂ ਦਾ ਨਾਂ ਉਹ ਜਿਹੜਾ ਆਪਣੇ ਕੋਟਕਪੂਰਾ ਕਾਂਡ ਉਹਦੇ ਵਿੱਚ ਆਇਆ ਹੋਇਆ ਆ, ਦੂਜਾ ਜਿਹੜਾ ਹੈਗਾ ਬਾਈਬਲ ਵਾਲਾ ਉਹ ਪੇਸ਼ ਕਰਕੇ ਉਹਨਾਂ ਨੂੰ ਫੜਨਾ, ਉਹਨਾਂ ਨੂੰ ਕਿਉਂ ਨਹੀਂ ਫੜਦੇ? ਸੁਮੇਧ ਸੈਣੀ ਨੂੰ ਕਿਉਂ ਨਹੀਂ ਫੜਦੇ? ਤੇ ਨੌਜਵਾਨਾਂ ਨੂੰ ਨਹੀਂ ਫੜਨਾ ਇਹਨਾਂ ਜੇ ਕੋਈ ਹੱਕ ਸੱਚ ਦੀ ਗੱਲ ਕਰਦਾ। ਇਸ ਕਰਕੇ ਜੇ ਨਹੀਂ ਕਰਨਗੇ ਫਿਰ ਕੋਈ ਨਹੀਂ, ਇਲੈਕਸ਼ਨ ਆ ਗਈ, ਤਿਆਰ ਬਰ ਤਿਆਰ ਨੇ ਲੋਕ।
ਸਰਕਾਰ ਪੁਲਿਸ ਅੱਜ ਵੀ ਮੰਨਣ ਨੂੰ ਤਿਆਰ ਨਹੀਂ। ਪੁਲਿਸ ਕਹਿੰਦੀ ਕਿਸੇ ਤਰ੍ਹਾਂ ਦੀ ਕੋਈ ਵਧੀਕੀ ਨਹੀਂ ਹੋ ਰਹੀ, ਸ਼ਿਕਾਇਤਾਂ ਮਿਲੀਆਂ ਸਾਨੂੰ ਵੱਖ-ਵੱਖ ਥਾਵਾਂ ਤੋਂ, ਤਾਂ ਤਿੰਨ ਪਰਚੇ ਦਰਜ ਹੋਏ ਆ।
ਮੈਂ ਤੁਹਾਨੂੰ ਪੁੱਛਣਾ, ਤੁਹਾਨੂੰ ਲੱਗਦਾ ਵੀ ਭਾਨਾ ਸਿੱਧੂ ਚੈਨ ਖੋਲ੍ਹਣ ਵਾਲਾ ਬੰਦਾ?
ਚੋਰ ਚੈਨ ਖੋਹ ਲੂਗਾ, ਚੈਨ ਕਿੰਨੇ ਦੀ ਹੋਊ? 10,000 ਦੀ ਹੋਊ, 20,000 ਦੀ ਹੋਊ, ਜਾਂ ਇੱਕ ਪਾਸੇ ਉਹ ਲੱਖਾਂ ਦਾ ਲੋਕਾਂ ਨਾਲ ਦਬਾਉਂਦਾ, ਉਹ ਘਰ ਵਾਲੇ ਕਹਿ ਰਹੇ ਨੇ ਅਸੀਂ 1.5 ਲੱਖ ਦੀ ਪੇਸ਼ ਕਰਕੇ ਤੇ ਇਹਨੇ ਸ਼ਰਮ ਆਉਣੀ ਚਾਹੀਦੀ ਹੈ ਜਿਹੜੇ 10,000 ਦਾ ਉਹ ਤੇ ਇਲਜ਼ਾਮ ਲਾਉਂਦੇ ਨੇ। ਇਹ ਕਿੱਡੀਆਂ ਗੱਲਾਂ ਘਟੀਆ ਹਰਕਤਾਂ ਇਹ ਸਰਕਾਰ ਉਤਰੀ ਆਈ ਆ।
ਭਾਨਾ ਸਿੱਧੂ ਵੈਸੇ ਵੀ ਵੀਡੀਓ ਬਣਾ ਕੇ ਨਾਲ ਕਾਰਵਾਈ ਕਰਦਾ ਹੁੰਦਾ ਸੀ, ਉਹ ਤਾਂ ਸਬੂਤ ਸੋਸ਼ਲ ਮੀਡੀਆ ਤੇ ਵੀ ਮਿਲ ਜਾਣਗੇ।
ਬਸ ਇਹ ਤਾਂ ਸਰਕਾਰ ਦਾ ਧੱਕਾ ਹੀ ਆ ਜੀ।
ਤਾਂ ਜੇਕਰ ਸਰਕਾਰ ਰਿਹਾ ਨਹੀਂ ਕਰਦੀ, ਅੱਜ ਦੂਜੇ ਪਾਸੇ ਕੋਰਟ ਦੇ ਵਿੱਚ ਵੀ ਪੇਸ਼ ਕੀਤਾ ਜਾ ਰਿਹਾ ਭਾਨੇ ਸਿੱਧੂ ਨੂੰ, ਤਾਂ ਕਿਸਾਨ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਜੇ ਅਗਲਾ ਐਕਸ਼ਨ ਵੀ ਕੋਈ ਲਿਖਣਗੇ ਤਾਂ ਉਸ ਦੇ ਵਿੱਚ ਵੀ ਸ਼ਾਮਲ ਹੋਣਗੇ?
ਦੇਖੋ, ਜਿਵੇਂ ਇੱਥੇ ਦੀ ਕਮੇਟੀ ਆ, ਜੋ ਹੋਊ ਅਸੀਂ ਨਾਲ ਆ, ਅਸੀਂ ਹੱਕ ਸੱਚ ਦੇ ਨਾਲ ਆ। ਜਿਹੜਾ ਕੋਈ ਪੰਜਾਬ ਦੀ ਗੱਲ ਕਰਦਾ, ਹੱਕ ਦੀ ਗੱਲ ਕਰਦਾ, ਸੱਚ ਗੱਲ ਕਰਦਾ, ਕਿਸਾਨੀ ਦੀ ਗੱਲ ਕਰਦਾ, ਜਵਾਨੀ ਦੀ ਗੱਲ ਕਰਦਾ, ਪੰਜਾਬ ਦੀ ਹੋਂਦ ਨੂੰ ਬਚਾਉਣ ਦੀ ਗੱਲ ਕਰਦਾ ਸੀ, ਹਰੇਕ ਉਸ ਨੌਜਵਾਨ ਦੇ ਨਾਲ ਆ।
ਇੱਕ ਹੋਰ ਸਵਾਲ ਆ ਜੀ, ਇਹ ਵਾਲੀ ਸਰਕਾਰਾਂ ਨਾਲ ਝਾੜੂ ਵਾਲਿਆਂ ਦੀ, ਆਪ ਵਾਲਿਆਂ ਦੀ, ਕਹਿੰਦੇ ਪੁਰਾਣਿਆਂ ਨਾਲੋਂ ਸਾਡਾ ਇਹ ਫਰਕ ਹੈ ਕਿ ਅਸੀਂ ਆਮ ਘਰਾਂ ਚੋਂ ਆਏ ਹਾਂ, ਸਾਨੂੰ ਪਤਾ ਹੈ ਆਮ ਘਰਾਂ ਦੇ ਕੰਮ ਕੀ ਹੈ, ਆਮ ਲੋਕਾਂ ਦੇ ਕੰਮ ਕੀ ਹੈ। ਇੱਕ ਨੰਬਰ ਵੀ ਜਾਰੀ ਕੀਤਾ ਹੈ, ਕਹਿੰਦਾ ਕੋਈ ਕੰਮ ਪੈਂਦਾ ਤੇ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਘਰਾਂ ਤੱਕ ਆਵਾਂਗੇ ਕੰਮ ਕਰਨ।
ਫਿਰ ਉਰੇ ਆ ਜਾਣ, ਕਰਨ ਕਰਮ ਆ। ਸਾਰੇ ਲੋਕ ਘਰਾਂ 'ਚ ਉੱਠ ਕੇ ਆਏ ਹੋਏ ਨੇ, ਇੱਥੇ ਆ ਕੇ ਪੁੱਛ ਲੈਣ ਇਹਨਾਂ ਨੂੰ ਵੀ ਤੁਹਾਨੂੰ ਕੀ ਕੰਮ ਆ ਭਾਈ। ਘਰਾਂ 'ਚ ਜਾਣ ਨਾਲੋਂ ਉੱਥੇ ਇਕੱਲੇ ਇਕੱਲੇ ਘਰ 'ਚ ਜਾਣ ਰਹੇ ਨੇ, ਇੱਥੇ ਪੂਰਾ ਪੰਜਾਬ ਉੱਠ ਕੇ ਆਇਆ ਹੋਇਆ। ਇਹਨਾਂ ਨੂੰ ਪੁੱਛ ਲੈ ਤੁਸੀਂ ਕਿਉਂ ਕੀ ਕਰਨਾ ਹੈ, ਤੁਹਾਨੂੰ ਕੀ ਕੰਮ ਹੈ ਇਹਨਾਂ ਦਾ, ਆਹੀ ਮਸਲਾ ਹੱਲ ਕਰ ਦੇਵੇ, ਹੋਰ ਕੀ ਕਰਨਗੇ ਇਹ?
ਤਾਂ ਇਹ ਸਨ ਸਾਡੇ ਨਾਲ ਬਾਬਾ ਰਾਜਾ ਰਾਜ ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਅਸੀਂ ਕਿਉਂ ਆਏ ਹਾਂ ਔਰ ਭਾਨਾ ਸਿੱਧੂ ਨੇ ਕੋਈ ਐਸੀ ਗੱਲ ਨਹੀਂ ਕੀਤੀ ਕਿ ਉਹਦੇ ਉੱਤੇ ਪਰਚਾ ਕੀਤਾ ਜਾਵੇ। ਤਾਂ ਇਸ ਤਰ੍ਹਾਂ ਲੋਕ ਆਪੋ ਆਪਣੀ ਆਵਾਜ਼ ਹੈ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਉਠਾ ਰਹੇ ਨੇ, ਕਿਉਂਕਿ ਇੱਥੇ ਇਕੱਠ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਇਆ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਆ ਕਿ ਭਾਨਾ ਸਿੱਧੂ ਦੇ ਨਾਲ ਇਹ ਸਰਾਸਰ ਧੱਕਾ ਹੋ ਰਿਹਾ ਹੈ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Kotdunna.